ਸ੍ਰੀ ਬਾਵਾ ਲਾਲ ਦਿਆਲ ਮਹਾਰਾਜ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਅੰਮ੍ਰਿਤਸਰ ਵਿਖੇ ਸ਼ੋਭਾ ਯਾਤਰਾ ਕੱਢੀ ਗਈ।
ਅੱਜ ਮਹਾਰਾਜ ਦਾ ਖੁਸ਼ੀ ਦਾ ਬੜਾ ਦਿਹਾੜਾ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਵਪਾਰੀਆਂ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਤੇ ਦੇਖੋ, ਮਹਾਰਾਜ ਦੀ ਜਿਹੜੀ ਸ਼ੋਭਾ ਯਾਤਰਾ ਨਿਕਲਦੀ ਪਈ, ਜਗ੍ਹਾ ਜਗ੍ਹਾ ਤੇ ਵਪਾਰੀ ਧੱਕੇ ਨਾਲ ਖਿਲਾਰ ਕੇ ਉਹਨਾਂ ਦਾ ਸਵਾਗਤ ਕਰਦੇ ਪਏ ਆ ਕਿ ਥੋੜ੍ਹਾ ਟਾਈਮ ਅੱਗੇ ਨਿਕਲੀਏ, ਨਾਲੋਂ ਨਾਲ ਹੀ ਸਵਾਗਤ ਪੂਰਾ ਹੋ ਰਿਹਾ। ਔਰ ਬੜੇ ਮਨ ਦੀ ਖੁਸ਼ੀ ਦੇ ਨਾਲ ਮੈਨੂੰ ਬੜਾ ਚਾਅ ਹੈ, ਵਪਾਰ ਸੈੱਲ ਵੱਲੋਂ ਅਸੀਂ ਬਹੁਤ ਭਰਵਾਂ ਸਵਾਗਤ ਕੀਤਾ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਹਰ ਵਾਰ ਜਦੋਂ ਸ਼ੋਭਾ ਯਾਤਰਾ ਨਿਕਲਦੀ ਹੈ, ਮਹਾਰਾਜ ਦੇ ਨਾਲ ਹੀ ਆਪਾਂ ਨਿਕਲਦੇ ਉਹਨਾਂ ਨਾਲ ਬਿਲਕੁਲ ਜੀ। ਤੇ ਸਾਰੀ ਜਗ੍ਹਾ ਤੇ ਖਿਲਾਰ ਕੇ ਉਹਨਾਂ ਦਾ ਪੂਰਾ ਸਵਾਗਤ ਕਰ ਰਹੇ ਹਾਂ ਬਿਲਕੁਲ ਸਾਰੇ ਸਾਰੇ ਵਪਾਰੀਆਂ ਵੱਲੋਂ। ਬੋਲੋ।